ਤਾਂ ਉਧਰ ਲੋਕ ਸਭਾ ਚੋਣਾਂ ਨੂੰ ਲੈ ਕੇ ਜ਼ਿਲ੍ਹਾ ਮੋਹਾਲੀ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਇਹਨਾਂ ਚੋਣਾਂ ਨੂੰ ਲੈ ਕੇ ਪਾਰਦਰਸ਼ੀ ਢੰਗ ਦੇ ਨਾਲ ਨੇਪਰੇ ਚੜ੍ਹਨ ਦੇ ਲਈ ਹਰ ਤਰ੍ਹਾਂ ਦੇ ਯਤਨ ਕੀਤੇ ਜਾ ਰਹੇ ਨੇ। ਤਾਂ ਉੱਥੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਬੈਂਕਾਂ ਨੂੰ ਹੁਕਮ ਵੀ ਜਾਰੀ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਹਰ ਪੈਸੇ ਦਾ ਹਿਸਾਬ ਰੱਖਣਾ ਲਾਜ਼ਮੀ ਕਰ ਦਿੱਤਾ ਹੈ। ਤਾਂ ਉੱਥੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਡਿਪਟੀ ਕਮਿਸ਼ਨਰ ਜ਼ਿਲ੍ਹਾ ਚੋਣ ਅਫਸਰ ਆਸ਼ਿਕਾ ਜੈਨ ਨੇ ਮੋਹਾਲੀ ਜ਼ਿਲ੍ਹੇ ਦੇ ਬੈਂਕਰਾਂ ਨੂੰ 10 ਲੱਖ ਰੁਪਏ ਤੋਂ ਵੱਧ ਕਿਸੇ ਵੀ ਲੈਣ ਦੇਣ ਦੀ ਨਿਗਰਾਨੀ ਕਰਨ ਦੇ ਲਈ ਕਿਹਾ ਹੈ। ਉਹਨਾਂ ਸਪਸ਼ਟ ਕੀਤਾ ਹੈ ਕਿ ਚੋਣ ਕਮਿਸ਼ਨ ਦੀਆਂ ਸਖਤ ਹਦਾਇਤਾਂ ਅਨੁਸਾਰ ਵੋਟਰਾਂ ਨੂੰ ਲੁਭਾਉਣ ਦੇ ਲਈ ਪੈਸੇ ਅਤੇ ਤਾਕਤ ਨੂੰ ਰੋਕਣਾ ਸਾਡਾ ਮੁੱਢਲਾ ਫਰਜ਼ ਹੈ। ਉਹਨਾਂ ਕਿਹਾ ਕਿ ਬੈਂਕਾਂ ਤੋਂ ਵੀ ਚੋਣ ਅਮਲ ਸਮੇਂ ਦੌਰਾਨ ਪਹਿਲ ਦੇ ਆਧਾਰ ਤੇ ਇਸ ਖਾਤੇ ਤੋਂ ਪੈਸੇ ਕਢਵਾਉਣ ਅਤੇ ਜਮ੍ਹਾਂ ਕਰਵਾਉਣ ਦੀ ਸੁਵਿਧਾ ਦੇਣੀ ਚਾਹੀਦੀ ਹੈ। ਤਾਂ ਇਸ ਮੌਕੇ ਤੇ ਐਸਐਸਪੀ ਡਾਕਟਰ ਸੰਦੀਪ ਗਰਗ ਨੇ ਕਿਹਾ ਹੈ ਕਿ ਮੋਹਾਲੀ ਪੁਲਿਸ ਪਾਰਦਰਸ਼ੀ ਢੰਗ ਦੇ ਨਾਲ ਚੋਣਾਂ ਕਰਵਾਉਣ ਦੇ ਲਈ ਵਚਨਬੱਧ ਹੈ।
ਮੋਹਾਲੀ ਵੱਲੋਂ ਸਾਰੇ ਮੀਡੀਆ ਕਰਮੀਆਂ ਦਾ ਇੱਥੇ ਆਏ ਤੇ ਜੀ ਆਇਆਂ ਆਖਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਜਿਹੜੀ ਇਲੈਕਸ਼ਨ ਦੀ ਪ੍ਰਕਿਰਿਆ 16 ਤਰੀਕ ਤੋਂ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਅਨਾਉਂਸ ਕੀਤੇ ਗਏ ਸ਼ਡਿਊਲ ਦੇ ਹਿਸਾਬ ਨਾਲ ਸ਼ੁਰੂ ਹੋਈ ਹੈ। 16 ਤਰੀਕ ਤੋਂ ਆਚਾਰ ਸੰਹਿਤਾ ਜਿਹੜੀ ਹੈ ਮੋਹਾਲੀ ਜ਼ਿਲ੍ਹੇ ਦੇ ਵਿੱਚ ਬਾਕੀ ਦੇਸ਼ ਦੇ ਨਾਲ ਨਾਲ ਆਲਰੇਡੀ ਲਾਗੂ ਹੋ ਚੁੱਕੀ ਹੈ। ਇਸ ਦੇ ਬਾਰੇ ਅਸੀਂ ਤੁਹਾਡੇ ਰਾਹੀਂ ਪਬਲਿਕ ਨੂੰ, ਪੋਲੀਟੀਕਲ ਪਾਰਟੀਆਂ ਨੂੰ ਅਤੇ ਇਲੈਕਸ਼ਨ ਨਾਲ ਸੰਬੰਧਿਤ ਸਾਰੇ ਹੀ ਸਟੇਕ ਹੋਲਡਰਸ ਨੂੰ ਤੁਹਾਡੇ ਰਾਹੀਂ ਐਜੂਕੇਟ ਵੀ ਕਰਨਾ ਚਾਹੁੰਦੇ ਹਾਂ, ਅਲਰਟ ਕਰਨਾ ਚਾਹੁੰਦੇ ਹਾਂ, ਸੈਂਸਿਟਾਈਜ਼ ਕਰਨਾ ਚਾਹੁੰਦੇ ਹਾਂ, ਤਾਂ ਕਿ ਇਹ ਜਨਰਲ ਇਲੈਕਸ਼ਨ 2024 ਚੰਗੀ ਤਰ੍ਹਾਂ ਸਾਡੇ ਜ਼ਿਲ੍ਹੇ ਦੇ ਵਿੱਚ ਪੂਰਾ ਕੀਤਾ ਜਾ ਸਕੇ। ਔਰ ਇਸੀ ਪ੍ਰਕਿਰਿਆ ਦੇ ਵਿੱਚ ਅੱਜ ਅਸੀਂ ਤੁਹਾਨੂੰ ਕੁਝ MCC ਬਾਰੇ ਜਿਹੜੇ ਇੰਪੋਰਟੈਂਟ ਪੁਆਇੰਟਸ ਨੇ, ਜਿਹਦੇ ਬਾਰੇ ਕੱਲ੍ਹ ਅਸੀਂ ਪੋਲੀਟੀਕਲ ਪਾਰਟੀਆਂ ਨਾਲ ਵੀ ਮੀਟਿੰਗ ਕੀਤੀ ਹੈ ਔਰ ਉਸ ਦੇ ਨਾਲ ਹੀ ਕੁਝ ਬੈਂਕਸ ਨਾਲ ਮੀਟਿੰਗ ਕੀਤੀ ਹੈ ਕਿ ਕਿਵੇਂ ਕੈਸ਼ ਟ੍ਰਾਂਜੈਕਸ਼ਨਸ ਨੂੰ ਮੋਨੀਟਰ ਕਰਨਾ ਹੈ ਔਰ ਕਿਸ ਤਰ੍ਹਾਂ ਦੇ ਇਲੈਕਸ਼ਨਸ ਦੇ ਪ੍ਰਾਵਧਾਨ ਨੇ ਜਿਨ੍ਹਾਂ ਨੂੰ ਲਾਗੂ ਕਰਨਾ ਹੈ। ਅੱਜ ਅਸੀਂ ਤੁਹਾਨੂੰ MCC ਬਾਰੇ ਕੁਝ ਇੰਪੋਰਟੈਂਟ ਬੁਲੇਟ ਪੁਆਇੰਟਸ ਤੁਹਾਡੇ ਨਾਲ ਸਾਂਝੇ ਕਰਾਂਗੇ ਔਰ ਤੁਹਾਡੇ ਤੋਂ ਇਹੀ ਉਮੀਦ ਕਰਦੇ ਹਾਂ ਕਿ ਤੁਸੀਂ ਪਬਲਿਕ ਤੱਕ ਇਹ ਸਾਡੇ ਮੈਸੇਜ ਪਹੁੰਚਾਓਗੇ ਤਾਂ ਕਿ ਕਿਸੇ ਤਰ੍ਹਾਂ ਦੀ ਵਾਇਲੇਸ਼ਨ ਨੂੰ ਪ੍ਰੀਵੈਂਟ ਕੀਤਾ ਜਾ ਸਕੇ ਔਰ ਜਿੱਥੇ ਕੋਈ ਵਾਇਲੇਸ਼ਨ ਤੁਹਾਡੇ ਸਾਹਮਣੇ ਆਉਂਦੀ ਹੈ, ਉਹ ਤੁਸੀਂ ਸਾਡੇ ਤੱਕ ਲੈ ਕੇ ਵੀ ਆਉਂਗੇ ਤਾਂ ਕਿ ਉਸ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕੇ। ਨਾਲ ਹੀ ਜਿਵੇਂ ਤੁਸੀਂ ਜਾਣਦੇ ਹੋ ਕਿ MCMC, Media Certification and Monitoring Committee, ਇੱਕ ਜ਼ਿਲ੍ਹਾ ਲੈਵਲ ਤੇ ਬਣਦੀ ਹੁੰਦੀ ਹੈ, ਜਿਹੜੀ ਆਲਰੇਡੀ ਮੋਹਾਲੀ ਜ਼ਿਲ੍ਹੇ ਦੇ ਵਿੱਚ ਬਣਾ ਦਿੱਤੀ ਗਈ ਹੈ, ਜਿਸ ਦਾ ਮੇਨ ਰੋਲ ਸਰਟੀਫਿਕੇਸ਼ਨ, ਜਿਵੇਂ ਕਿ ਕੋਈ ਵੀ ਪੋਲੀਟੀਕਲ ਐਡ ਜੇ ਤੁਹਾਡੇ ਮੀਡੀਆ ਚੈਨਲਸ, ਅਖਬਾਰਾਂ ਦੇ ਰਾਹੀਂ ਕੋਈ ਪੋਲੀਟੀਕਲ ਐਡ ਪਬਲਿਕ ਨੂੰ ਜਾਂਦੀ ਹੈ, ਤਾਂ ਉਹਦੀ ਪਹਿਲਾਂ ਹੀ ਇੱਕ ਸਕਰੂਟਨੀ ਜ਼ਿਲ੍ਹਾ ਪੱਧਰੀ ਕਮੇਟੀ ਐਮਸੀਐਮਸੀ ਕਰਦੀ ਹੈ ਔਰ ਉਹਨਾਂ ਦੇ ਸਰਟੀਫਿਕੇਸ਼ਨ ਤੋਂ ਬਾਅਦ ਹੀ ਕੋਈ ਵੀ ਮੀਡੀਆ ਚੈਨਲ ਇਲੈਕਸ਼ਨ ਕਮਿਸ਼ਨ ਦੇ ਕਾਨੂੰਨ ਦੇ ਹਿਸਾਬ ਨਾਲ ਉਹਨੂੰ ਪਬਲਿਸ਼ ਕਰ ਸਕਦਾ ਹੈ। ਔਰ ਉਸ ਦੇ ਨਾਲ ਹੀ ਐਮਸੀਐਮਸੀ ਦਾ ਰੋਲ ਹੁੰਦਾ ਹੈ, ਕੋਈ ਵੀ ਪੇਡ ਨਿਊਜ਼, ਜਿਵੇਂ ਕੋਈ ਨਿਊਜ਼ ਜਿਸ ਦੇ ਅਗੇਂਸਟ ਕੋਈ ਵੀ ਕੰਸੀਡਰੇਸ਼ਨ ਦਿੱਤੀ ਗਈ ਹੈ, ਜੇ ਕੋਈ ਵੀ ਪੇਡ ਨਿਊਜ਼ ਕਿਤੇ ਵੀ ਪਬਲਿਸ਼ ਹੁੰਦੀ ਹੈ ਤਾਂ ਉਹਦੇ ਉੱਤੇ ਵੀ ਕਾਰਵਾਈ ਐਮਸੀਐਮਸੀ ਵੱਲੋਂ ਕੀਤੀ ਜਾਂਦੀ ਹੈ।
ਮੋਹਾਲੀ ਬਿਲਕੁਲ ਵਚਨਬੱਧ ਹੈ ਫ੍ਰੀ, ਫੇਅਰ ਤੇ ਟਰਾਂਸਪੇਰੈਂਟ ਇਲੈਕਸ਼ਨਸ ਕਰਾਉਣ ਦੇ ਲਈ। ਜਿਹੜੇ ਇਲੈਕਸ਼ਨਸ ਪ੍ਰੋਸੈਸ ਹੈ, ਸਾਰੀ ਦੀ ਸਾਰੀ ਨਿਰਪੱਖ ਤੌਰ ਤੇ ਜਿਹੜੀ ਹੈਗੀ ਹੈ ਉਹ ਕਰਾਈ ਜਾਏਗੀ ਤੇ ਬਿਲਕੁਲ ਪੀਸਫੁਲ ਤਰੀਕੇ ਨਾਲ ਅਸੀਂ ਇੰਸ਼ੋਰ ਕਰਾਂਗੇ ਕਿ ਪੂਰੀ ਕਰਾਈ ਜਾਵੇ ਇਹ। ਇਸ ਦੇ ਲਈ ਸਾਡੇ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਜਿੰਨੀਆਂ ਵੀ ਗਾਈਡਲਾਈਨਸ ਆਈਆਂ ਹੋਈਆਂ, ਉਹ ਸਾਰੀਆਂ ਜਿਹੜੀਆਂ ਹੈਗੀਆਂ 16 ਮਾਰਚ ਤੋਂ ਇਮੀਡੀਏਟਲੀ ਜਿਹੜੀ ਸੀਗੀ ਉਹ ਸਟਾਰਟ ਕਰ ਦਿੱਤੀਆਂ ਗਈਆਂ ਨੇ। ਅਸੀਂ ਤੁਹਾਡੇ ਮਾਧਿਅਮ ਨਾਲ ਤੁਹਾਡੇ ਸਾਰਿਆਂ ਦਾ ਸਹਿਯੋਗ ਲਈ ਵੀ ਅਪੀਲ ਕਰਾਂਗੇ, ਸਾਰੇ ਜਿਹੜੇ ਲੋਕੀ ਆ ਉਹਨਾਂ ਦਾ ਸਹਿਯੋਗ ਹੈ, ਉਹਨਾਂ ਦੀ ਅਪੀਲ ਕਰਾਂਗੇ। ਸਾਡੇ ਵੱਲੋਂ ਜਿਹੜੀ regular deployment of police force ਹੈ ਉਹ ਕੀਤੀ ਜਾ ਰਹੀ ਹੈ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੇ ਇਲੈਕਸ਼ਨਸ ਹੈ, 1 ਜੂਨ ਪੋਲਿੰਗ ਡੇ ਜਿਹੜਾ ਹੈ ਡਿਕਲੇਅਰ ਹੋਇਆ ਹੈ, ਤਾਂ ਹਜੇ ਕੁਝ ਸਮਾਂ ਹੈ ਉਹਦੇ ਵਿੱਚ, ਤਾਂ ਸਾਡੇ ਕੋਲ ਜਿਹੜੀ ਫੋਰਸ ਹੈ ਹੌਲੀ ਹੌਲੀ ਆਣੀ ਸ਼ੁਰੂ ਹੋ ਗਈ ਹੈ। ਫਿਲਹਾਲ ਸਾਡੇ ਕੋਲ ਇੱਕ ਕੰਪਨੀ ਜਿਹੜੀ ਹੈ ਪੈਰਾਮਿਲਟਰੀ ਦੀ ਆਲਰੇਡੀ ਆ ਚੁੱਕੀ ਹੈ, ਜਿਹਨੂੰ ਕਿ ਏਰੀਆ ਡੋਮੀਨੇਸ਼ਨ ਦੇ ਲਈ ਅਤੇ ਫਲੈਗ ਮਾਰਚਸ ਦੇ ਲਈ ਯੂਜ਼ ਕੀਤਾ ਜਾ ਰਿਹਾ ਹੈ ਤੇ ਕੌਨਫੀਡੈਂਸ ਬਿਲਡਿੰਗ ਮੈਜਰਸ ਜਿਹੜੇ ਹੈਗੇ ਆ, ਉਹ ਉਹਨਾਂ ਦੇ ਥਰੂ ਅਸੀਂ ਕਰਾ ਰਹੇ ਹਾਂ ਤੇ ਰੈਗੂਲਰ ਜਿਹੜੀ ਹੈਗੀ ਹੈ ਟਾਈਮ ਟੂ ਟਾਈਮ ਸਾਡੇ ਕੋਲ ਫੋਰਸ ਆਈ ਜਾਏਗੀ। ਉਸ ਹਿਸਾਬ ਨਾਲ ਡਿਪਲੋਇਮੈਂਟ ਜਿਹੜੀ ਹੈ ਡੇ ਬਾਈ ਡੇ ਅਸੀਂ ਵਧਾਈ ਜਾਵਾਂਗੇ। ਸਾਡਾ ਜਿਵੇਂ ਆਪਣਾ ਮੋਹਾਲੀ ਡਿਸਟ੍ਰਿਕਟ ਹੈ, ਬੜਾ ਲੰਬਾ, ਇਹਦੇ ਵਿੱਚ ਇੰਟਰ ਸਟੇਟ ਬਾਰਡਰ ਹੈ, ਤਾਂ ਇੰਟਰ ਸਟੇਟ ਬਾਰਡਰ ਤੇ ਵੀ ਜਿਹੜੇ ਨਾਕੇ ਹੈਗੇ ਆ ਸਾਰੇ ਪਲਾਨ ਕਰ ਲਏ ਗਏ ਹਨ। ਇੰਟਰ ਸਟੇਟ ਕੋਆਰਡੀਨੇਸ਼ਨ ਮੀਟਿੰਗ ਸਾਡੀਆਂ ਹਰਿਆਣਾ ਦੇ ਨਾਲ, ਹਿਮਾਚਲ ਦੇ ਨਾਲ ਅਤੇ ਚੰਡੀਗੜ੍ਹ ਦੇ ਨਾਲ ਸਾਰੀਆਂ ਆਲਰੇਡੀ ਹੋ ਚੁੱਕੀਆਂ ਨੇ ਤੇ ਉਹ ਵੀ ਰੈਗੂਲਰ ਇੱਕ ਫੀਚਰ ਜਿਹੜਾ ਹੈਗਾ, ਰੈਗੂਲਰ ਬੇਸਿਸ ਤੇ ਉਹ ਮੀਟਿੰਗਾਂ ਜਿਹੜੀਆਂ ਚੱਲਦੀਆਂ ਰਹਿਣਗੀਆਂ ਤੇ ਰੈਗੂਲਰ ਐਕਸਚੇਂਜ ਆਫ ਇਨਫੋਰਮੇਸ਼ਨ ਜਿਹੜਾ ਹੈਗਾ ਉਹਦਾ ਮੈਕੈਨਿਜ਼ਮ ਵੀ ਜਿਹੜਾ ਸਾਡਾ ਉਹ ਬਣ ਗਿਆ ਹੈ ਇਹਦੇ ਰਿਗਾਰਡਿੰਗ। ਇਸ ਤੋਂ ਇਲਾਵਾ ਤੁਹਾਡੇ ਮਾਧਿਅਮ ਤੋਂ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਜਿਹੜੀ ਮੂਵਮੈਂਟ ਆਫ ਕੈਸ਼, ਲਿਕਰ ਤੇ ਜਿਹੜੀ ਕੋਈ ਡਰੱਗਸ ਵਗੈਰਾ ਦੀ ਮੂਵਮੈਂਟ ਹੈ, ਉਹ ਤੇ ਸਾਡੀ ਸਪੈਸ਼ਲ ਜਿਹੜੀ ਹੈ ਨਜ਼ਰ ਰੱਖੀ ਜਾ ਰਹੀ ਹੈ। ਇਹ ਸਾਡੇ ਡਿਪਾਰਟਮੈਂਟ ਤੋਂ ਇਲਾਵਾ ਇਨਕਮ ਟੈਕਸ, ਜੀਐਸਟੀ ਵਗੈਰਾ ਡਿਪਾਰਟਮੈਂਟ ਜਿਹੜੇ ਹੈਗੇ ਆ, ਉਹ ਵੀ ਇਸ ਚੀਜ਼ ਤੇ ਪ੍ਰੋਪਰ ਨਜ਼ਰ ਰੱਖ ਰਹੇ ਹਨ। ਐਕਸਾਈਜ਼ ਡਿਪਾਰਟਮੈਂਟਸ ਤੇ ਵੀ ਰੈਗੂਲਰ ਜਿਹੜੀ ਹੈ ਜੁਆਇੰਟ ਪੁਲਿਸ ਦੇ ਨਾਲ ਨਾਕਾਬੰਦੀ ਜਿਹੜੀ ਚੱਲ ਰਹੀ ਹੈ। ਤਾਂ ਮੈਂ ਤੁਹਾਡੇ ਮਾਧਿਅਮ ਤੋਂ ਇਹੀ ਕਹਿਣਾ ਚਾਹੂੰਗਾ ਕਿ ਇਸ ਕਿਸਮ ਦੇ ਕਿਸੇ ਵੀ ਜਿਹੜੇ ਆਪਾਂ ਵੋਟਰ ਨੂੰ ਲਾਲਚ ਦੇ ਕੇ ਵੋਟ ਖਰੀਦਣ ਦੀ ਕੋਸ਼ਿਸ਼ ਕਰਦੇ ਹਾਂ, ਉਸ ਚੀਜ਼ ਤੋਂ ਰਿਫਰੇਨ ਕਰੋ। ਇਸ ਚੀਜ਼ ਦੀ ਇਸ ਚੀਜ਼ ਦੇ ਲਈ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ। ਇਸ ਤੋਂ ਇਲਾਵਾ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਗਾਈਡਲਾਈਨਸ ਹੈ, ਜਿਹੜੀ ਨਾਨ ਬੇਲੇਬਲ ਵਾਰੰਟਸ ਦੀ ਐਗਜ਼ੀਕਿਊਸ਼ਨ ਜਿਹੜੀ ਹੈਗੀ ਹੈ, ਪਲੱਸ ਜਿਹੜੇ ਪੀਓਜ਼ ਹੈਗੇ ਆ, ਉਹਨਾਂ ਨੂੰ ਫੜਨ ਦਾ ਜਿਹੜਾ ਕੰਮ ਹੈ, ਉਹ ਸਾਡਾ ਰੈਗੂਲਰਲੀ ਸਾਡਾ ਚੱਲ ਰਿਹਾ ਹੈ। ਤੁਹਾਡੇ ਮਾਧਿਅਮ ਤੋਂ ਮੈਂ ਇਹ ਵੀ ਸਾਰਿਆਂ ਨੂੰ ਅਪੀਲ ਕਰਨਾ ਚਾਹੂੰਗਾ ਕਿ ਆਪਣੇ ਡਿਸਟ੍ਰਿਕਟ ਦੇ ਵਿੱਚ ਕਰੀਬ 9000 ਦੇ ਆਸ-ਪਾਸ ਅਸਲਾ ਲਾਇਸੈਂਸ ਜਿਹੜੇ ਹੈਗੇ ਹੈ, ਉਹ ਬਣੇ ਹੋਏ ਹੈ ਤੇ ਉਹ ਸਾਡੀ ਪ੍ਰੋਸੈਸ ਆਲਰੇਡੀ ਸਟਾਰਟ ਹੋ ਚੁੱਕੀ ਹੈ ਵੈਪਨ ਡੈਪੋਜੀਸ਼ਨ ਦੀ। ਕਰੀਬ 1500 ਦੇ ਆਸ-ਪਾਸ ਵੈਪਨਸ ਅਸੀਂ ਆਲਰੇਡੀ ਡਿਪੋਜ਼ਿਟ ਕਰਾ ਚੁੱਕੇ ਹਾਂ ਤੇ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੂੰਗਾ ਕਿ ਛੇਤੀ ਤੋਂ ਛੇਤੀ ਸਾਰੇ ਜਿਹੜੇ ਵੈਪਨਸ ਹੈਗੇ ਆ, ਉਹ ਡਿਪੋਜ਼ਿਟ ਇਮੀਡੀਏਟਲੀ ਕਰਾ ਦੇਣ। ਸਾਡੀਆਂ ਟੀਮਸ ਆਲਰੇਡੀ ਲੱਗੀਆਂ ਹੋਈਆਂ ਨੇ। ਇਹ ਜਿਹੜੇ ਵੈਪਨ ਡਿਪੋਜ਼ਿਟ ਹੈ, ਤੁਸੀਂ ਸਾਡੇ ਪੁਲਿਸ ਸਟੇਸ਼ਨਸ ਦੇ ਵਿੱਚ ਤੁਸੀਂ ਇਮੀਡੀਏਟਲੀ ਕਰਾ ਸਕਦੇ ਹੋ ਤੇ ਲੋਕਲ ਗਨ ਹਾਊਸਸ ਦੇ ਵਿੱਚ ਵੀ ਪ੍ਰੋਵੀਜ਼ਨ ਹੁੰਦੀ ਹੈ ਕਰਾਉਣ ਦੀ, ਪਰ I would suggest ਕਿ ਤੁਸੀਂ ਪੁਲਿਸ ਸਟੇਸ਼ਨ ਦੇ ਵਿੱਚ ਹੀ ਸਾਡੇ ਇਹ ਵੈਪਨ ਜਿਹੜੇ ਡਿਪੋਜ਼ਿਟ ਕਰਾਓ। ਤੇ ਵੈਪਨ ਡਿਪੋਜ਼ਿਟ ਦੇ ਰਾਹੀਂ ਸਾਡੀ ਇੱਕ ਸਕਰੀਨਿੰਗ ਕਮੇਟੀ ਵੀ ਬਣੀ ਹੁੰਦੀ ਹੈ ਐਗਜ਼ੈਂਪਸ਼ਨ ਵਾਸਤੇ, ਪਰ ਉਹ ਬਿਲਕੁਲ ਹੀ ਰੇਅਰ ਤੇ ਜਿਹੜੇ ਜੈਨੂਇਨ ਜਿਹੜੇ ਰੀਜ਼ਨ ਹੋਣਗੇ, ਉਹਦੇ ਬੇਸਿਸ ਤੇ ਹੀ ਐਗਜ਼ੈਂਪਸ਼ਨ ਦਿੱਤੀ ਜਾਏਗੀ। ਇਸ ਤੋਂ ਇਲਾਵਾ ਸਾਡੀ ਫੋਰਸ ਜਿਹੜੀ ਹੈਗੀ ਆਲਰੇਡੀ ਡਿਪਲੋਏ ਕੀਤੀ ਜਾ ਰਹੀ ਹੈ, ਰੈਗੂਲਰ ਚੈਕਿੰਗਸ ਵੀ ਚੱਲ ਰਹੀਆਂ। ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਕਿਸੇ ਕਿਸਮ ਦਾ ਮਾੜੇ ਅਨਸਰ ਨੂੰ ਜਿਹੜਾ ਹੈਗਾ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਇੰਟਰਫੀਅਰ ਨਹੀਂ ਕਰਨ ਦਿੱਤਾ ਜਾਏਗਾ। ਕੋਈ ਕਿਸੇ ਕਿਸਮ ਦੀ ਮਸਲ ਪਾਵਰ ਵਰਤਣ ਦੀ ਕੋਸ਼ਿਸ਼ ਕਰਦਾ ਹੈ ਜਾਂ ਗੁੰਡਾਗਰਦੀ ਨਾਲ ਤੁਹਾਡੇ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰਦਾ ਹੈ, ਤੁਸੀਂ ਇਮੀਡੀਏਟਲੀ ਸਾਡੇ ਜਿਹੜੇ ਕੰਪਲੇਂਟ ਸੈੱਲ ਬਣੇ ਹੋਏ ਹੈ, 1950 ਨੰਬਰ ਹੈਗੇ, ਸੀ ਵਿਜਿਲ ਐਪ ਹੈਗੀ ਹੈ, ਉਹ ਸਾਰਿਆਂ ਤੇ ਤੁਸੀਂ ਇਮੀਡੀਏਟਲੀ ਸਾਨੂੰ ਇਨਫੋਰਮ ਕਰ ਸਕਦੇ ਹੋ। ਇਮੀਡੀਏਟ ਐਕਸ਼ਨ ਜਿਹੜਾ ਉਸ ਚੀਜ਼ ਦਾ ਲਿੱਤਾ ਜਾਏਗਾ। ਕਿਸੇ ਵੀ ਕਿਸਮ ਦੀ ਕੋਈ ਕੰਪਲੇਂਟ ਇਲੈਕਸ਼ਨ ਸੰਬੰਧੀ ਤੁਹਾਨੂੰ ਆਉਂਦੀ ਹੈ ਤਾਂ ਅਸੀਂ ਵਚਨਬੱਧ ਹਾਂ ਉਸ ਦੇ ਖਿਲਾਫ ਇਮੀਡੀਏਟ ਐਕਸ਼ਨ ਲੈਣ ਦੇ ਤੇ ਇਸੇ ਤਰ੍ਹਾਂ ਦਾ ਰਿਸਪੌਂਸ ਜਿਹੜਾ ਹੈ ਅੱਗੇ ਵੀ ਥਰੂ ਆਊਟ ਦਾ ਇਲੈਕਸ਼ਨ ਪ੍ਰੋਸੈਸ ਸਾਡੇ ਵੱਲੋਂ ਦਿੱਤਾ ਜਾਏਗਾ।
ਗੱਲ ਕਰ ਰਹੇ ਹਾਂ ਪੰਜਾਬ ਦੇ ਜ਼ਿਲ੍ਹਾ ਮੋਹਾਲੀ ਦੀ, ਸਾਡੇ ਨਾਲ ਮੈਡਮ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਡਮ, ਕਿਸ ਤਰੀਕੇ ਦੇ ਨਾਲ ਮੋਹਾਲੀ ਜ਼ਿਲ੍ਹੇ ਦੇ ਵਿੱਚ ਚੋਣਾਂ ਦੀ ਜੋ ਪ੍ਰਕਿਰਿਆ ਹੈ ਨਿਰਪੱਖ ਹੋ ਸਕੇ, ਕੀ ਤਿਆਰੀ ਸ਼ੁਰੂ ਕਰ ਦਿੱਤੀ ਗਈ ਆਪਣੇ ਵੱਲੋਂ?
ਦੇਖੋ ਜੀ, ਚੋਣ ਦੀ ਪ੍ਰਕਿਰਿਆ ਪੂਰੀ ਤਰ੍ਹਾਂ ਨਿਰਪੱਖ, ਫੇਅਰ ਐਂਡ ਫ੍ਰੀ ਹੋਵੇ, ਇਸ ਦੇ ਲਈ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਕਮਿਟਿਡ ਹੈ ਕਿ ਆਚਾਰ ਸੰਹਿਤਾ ਨੂੰ ਚੰਗੀ ਤਰ੍ਹਾਂ ਲਾਗੂ ਕੀਤਾ ਜਾਵੇ। ਉਸ ਦੇ ਲਈ ਐਫਐਸਟੀ, ਸੀ ਵਿਜਿਲ ਅਤੇ ਹੋਰ ਤਰ੍ਹਾਂ ਦੇ complaint monitoring system, toll free number etcetera ਸਾਰੇ ਬਣਾ ਦਿੱਤੇ ਗਏ ਹੈ। ECI ਦੀ ਗਾਈਡਲਾਈਨਸ ਦੀ ਪੂਰੀ ਤਰ੍ਹਾਂ ਪਾਲਣਾ ਕੀਤੀ ਜਾ ਰਹੀ ਹੈ।
ਮੈਮ, ਸਭ ਤੋਂ ਵੱਡੀ ਗੱਲ ਦੇਖੀ ਜਾਂਦੀ ਹੈ ਪੈਸੇ ਨੂੰ ਲੈ ਕੇ, ਪੈਸੇ ਦਾ ਲੈਣ ਦੇਣ ਬਹੁਤ ਜ਼ਿਆਦਾ ਵੱਧਦਾ ਹੈ। ਰੀਅਲ ਸਟੇਟ ਦੀ ਗੱਲ ਕਰ ਲਈ, ਕਿਸੇ ਵੀ ਤਰੀਕੇ ਰਾਹੀਂ ਪੈਸਾ ਬਹੁਤ ਲੈਣਾ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਅਸੀਂ ਕੱਲ੍ਹ ਹੀ ਬੈਂਕਸ ਨੂੰ ਬੁਲਾ ਕੇ ਇੱਕ ਮੀਟਿੰਗ ਕੀਤੀ ਹੈ ਔਰ ਉਹਨਾਂ ਨੂੰ ਸਖਤ ਹਦਾਇਤਾਂ ਕੀਤੀਆਂ ਨੇ ਕਿ ਕਿਸੇ ਤਰ੍ਹਾਂ ਦੀ ਵੀ ਕੈਸ਼ ਟ੍ਰਾਂਜੈਕਸ਼ਨਸ ਜਿਹੜੀ ਅਬਨੋਰਮਲ ਹੈ, ਜਿਹੜੀ ਗਾਈਡਲਾਈਨਸ ਤੋਂ ਪਰੇ ਹੈ, ਉਹਦੇ ਉੱਤੇ ਖਾਸ ਨਜ਼ਰ ਰੱਖੀ ਜਾਵੇ ਤਾਂ ਕਿ ਇਲੈਕਸ਼ਨ ਦੀ ਪ੍ਰਕਿਰਿਆ ਨੂੰ ਕਿਸੇ ਤਰ੍ਹਾਂ ਵੀ ਇਨਫਲੂਐਂਸ ਨਾ ਕੀਤਾ ਜਾ ਸਕੇ।
ਇੱਕ ਤਰੀਕੇ ਨਾਲ ਕਿਉਂਕਿ ਟਰਾਈ ਸਿਟੀ ਬਾਰਡਰ ਇਲਾਕਾ ਪੈਂਦਾ ਹੈ ਤੇ ਬਾਰਡਰ ਇਲਾਕੇ ਦੇ ਵਿੱਚੋਂ ਜਿਹੜਾ ਅਸਲੇ ਦੀ ਜ਼ਰੂਰਤ ਹੈ ਉਹ ਵਰਤੋਂ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ। ਹਰ ਕੋਈ ਅਸਲਾ ਹੁੰਦਾ, ਕੋਈ ਇਲੀਗਲ ਵੀ ਹੁੰਦਾ, ਲੀਗਲ ਵੀ ਹੁੰਦਾ, ਉਸ ਨੂੰ ਤੁਸੀਂ ਕਿਵੇਂ ਪ੍ਰਕਿਰਿਆ ਪੂਰੀ ਦੇਖੀ ਹੈ?
ਲਾਇਸੈਂਸਡ ਵੈਪਨਸ ਲਈ ਅਸੀਂ ਹਦਾਇਤ ਕਰ ਚੁੱਕੇ ਹਾਂ ਕਿ ਲਾਇਸੈਂਸ ਹੋਲਡਰਸ ਨੇ ਆਪਦੇ ਅਸਲੇ ਛੇਤੀ ਤੋਂ ਛੇਤੀ ਆਪਣੇ ਥਾਣੇ ਦੇ ਵਿੱਚ ਜਾਂ ਗਨ ਹਾਊਸ ਦੇ ਵਿੱਚ ਜਮ੍ਹਾਂ ਕਰਾਣੇ ਹੈ ਔਰ ਅਨਲਾਇਸੈਂਸਡ ਵੈਪਨ ਜਾਂ ਕਿਸੇ ਵੀ ਹੋਰ ਤਰ੍ਹਾਂ ਦੇ ਸ਼ਾਰਪ ਵੈਪਨ ਲਈ ਸੈਕਸ਼ਨ 144 ਦੇ ਆਰਡਰਸ ਆਲਰੇਡੀ ਹੋ ਚੁੱਕੇ ਨੇ ਕਿ ਕੋਈ ਵੀ ਸਾਹਮਣੇ ਆਉਂਦਾ ਹੈ ਤਾਂ ਉਹਨਾਂ ਦੇ ਖਿਲਾਫ ਪਰਚਾ ਕੀਤਾ ਜਾਵੇਗਾ।
ਕੁਝ ਵੋਟਰ ਸੋਚਦੇ ਨੇ ਕਿ ਜਦੋਂ ਵੋਟ ਕਰਨ ਜਾਂਦੇ ਹਾਂ, ਸਾਨੂੰ ਦਿੱਕਤ ਆਉਂਦੀ ਹੈ। ਉਹਨਾਂ ਵੋਟਰਸ ਲਈ ਕਿਵੇਂ ਦੀ ਤਿਆਰੀਆਂ ਤੁਹਾਡੇ ਵੱਲੋਂ ਜ਼ਰੂਰੀ ਨੇਗੀਆਂ ਤਾਂ ਕਿ ਵੋਟਰ ਆਪਦੇ ਆਪ ਨੂੰ ਸਵਸਥ ਸਮਝਣ?
ਦੇਖੀਏ, ਹਾਂ, ਇਹ ਬਹੁਤ ਜ਼ਰੂਰੀ ਸਵਾਲ ਹੈ। ਸਾਡੇ ਸਾਰੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਜ਼ਿਲ੍ਹਾ ਪ੍ਰਸ਼ਾਸਨ ਕਮਿਟਿਡ ਹੈ ਕਿ ਵੋਟਰ ਨੂੰ ਕਿਸੇ ਵੀ ਤਰ੍ਹਾਂ ਦੀ ਅਸਹੂਲੀਅਤ ਕਿਸੇ ਵੀ ਪੋਲਿੰਗ ਸਟੇਸ਼ਨ ਤੇ ਨਾ ਹੋਵੇ। ਉੱਥੇ ਹਰ ਤਰ੍ਹਾਂ ਦੇ ਰੈਂਪ, ਸ਼ੈੱਡ, ਲਾਈਟਿੰਗ, ਪੰਖੇ, ਪੀਣ ਦਾ ਪਾਣੀ, ਵੀਲ ਚੇਅਰ PWD ਵੋਟਰਾਂ ਲਈ, ਉਹ ਸਾਰਾ ਕੁਝ ਉਪਲਬਧ ਕਰਾਇਆ ਜਾਵੇਗਾ। ਔਰ ਜਿਹੜੇ ਵੋਟਰਸ 85 ਸਾਲ ਤੋਂ ਉੱਪਰ ਦੀ ਉਮਰ ਦੇ ਨੇ ਜਾਂ 40% ਡਿਸੇਬਿਲਿਟੀ ਤੋਂ ਜ਼ਿਆਦਾ ਸਫਰ ਕਰਦੇ ਨੇ, ਉਹਨਾਂ ਲਈ VOTING at home the we option ਦਿੱਤਾ ਜਾਵੇਗਾ।
ਧੰਨਵਾਦ। ਬਿਲਕੁਲ, ਇਸ ਵੇਲੇ ਸਾਡੇ ਨਾਲ ਮੌਜੂਦ ਸੀਗੇ ਡੀਸੀ ਮੈਮ ਮੋਹਾਲੀ ਤੋਂ ਗੱਲਬਾਤ ਕਰਨ ਦੇ ਲਈ ਕਿ ਚੋਣਾਂ ਦਾ ਜੋ ਪ੍ਰਕਿਰਿਆ ਹੈ ਉਹ ਕਿਸ ਤਰੀਕੇ ਨਾਲ ਹੋਵੇਗੀ, ਵਚਨਬੱਧ ਨੇ ਪੂਰੀ ਤਰੀਕੇ।